ਫਿਲੌਰ ਨੈਸ਼ਨਲ ਹਾਈਵੇ ਤੇ ਸ਼ੁੱਕਰਵਾਰ ਨੂੰ ਇੱਕ ਆਲੂਆਂ ਨਾਲ ਭਰੀ ਟਰੈਕਟਰ ਟਰਾਲੀ ਨਾਲ ਉਸ ਸਮੇਂ ਹਾਦਸਾ ਵਾਪਰ ਗਿਆ ਜਦੋਂ ਫਲਾਈਓਵਰ ਤੇ ਚੜ੍ਹ ਰਿਹਾ ਸੀ ਤੇ ਟਰੈਕਟਰ ਹਾਲੇ ਹੀ ਚੜ੍ਹਾਈ ਚੜ੍ਹ ਹੀ ਰਿਹਾ ਸੀ ਕਿ ਟਰੈਕਟਰ ਦਾ ਜ਼ਿਆਦਾ ਜ਼ੋਰ ਲੱਗਣ ਕਰਕੇ ਟਰੈਕਟਰ ਦੇ ਵਿਚਕਾਰ ਤੋਂ ਦੋ ਟੋਟੇ ਹੋ ਗਏ ਤੇ ਇਸ ਹਾਦਸੇ ਦੌਰਾਨ ਕੋਈ ਜਾਨੀ ਨੁਕਸਾਨ ਹੋਣ ਤੋਂ ਬਚਾ ਰਿਹਾ। ਤੇ ਘਟਨਾ ਦੀ ਖਬਰ ਮਿਲਦਿਆਂ ਹੀ ਸੜਕ ਸੁਰੱਖਿਆ ਫੋਰਸ ਦੇ ਥਾਣੇਦਾਰ ਜਸਵਿੰਦਰ ਸਿੰਘ ਆਪਣੀ ਟੀਮ ਨਾਲ ਮੌਕੇ ਤੇ ਪਹੁੰਚ ਕੇ ਕਰੇਨ ਦੀ ਸਹਾਇਤਾ ਨਾਲ ਟਰੈਕਟਰ ਟਰਾਲੀ ਨੂੰ ਇੱਕ ਪਾਸੇ ਕਰਕੇ ਟ੍ਰੈਫਿਕ ਚਾਲੂ ਕਰਵਾਇਆ ਤੇ ਇਸ ਹਾਦਸੇ ਕਰਕੇ ਲੰਬਾ ਜਾਮ ਲੱਗ ਗਿਆ ਸੀ ਜੋ ਕਿ ਤਿੰਨ ਚਾਰ ਘੰਟੇ ਬਾਅਦ ਚਾਲੂ ਹੋਇਆ। ਫਿਲੌਰ ਤੋਂ ਫਿਲੌਰ ਟੀਵੀ ਲਈ ਸੰਦੀਪ ਪਟਿਆਲਾ ਦੀ ਰਿਪੋਰਟ।
ਇਹਦੇ ਵਿੱਚ ਸਾਨੂੰ ਕਿਸੇ ਰਾਹਗੀਰ ਨੇ ਕਾਲ ਕੀਤੀ ਸੀ। ਅਸੀਂ ਆਪਣੇ ਹਾਲਟਿੰਗ ਪੁਆਇੰਟ ਤੇ ਖੜੇ ਸੀ, ਸਾਨੂੰ ਰਾਹਗੀਰ ਨੇ ਕਾਲ ਕੀਤੀ ਕਿ ਅੱਗੇ ਹਲਕਾ ਜਿਹਾ ਜਾਮ ਲੱਗਾ, ਹੋ ਸਕਦਾ ਟਰੈਕਟਰ ਦਾ ਕੋਈ ਚੱਕਰ ਆ, ਕੋਈ ਟਰਾਲੀ ਖੜੀ ਆ ਦੋ ਲਾਈਨਾਂ ਨੂੰ ਬਲੌਕ ਕਰਕੇ। ਅਸੀਂ ਮੌਕੇ ਤੇ ਆ ਕੇ ਦੇਖਿਆ ਕਿ ਟਰਾਲੀ ਆਲੂ ਆਲੂਆਂ ਨਾਲ ਲੋਡ ਸੀ, ਨਵਾਂ ਟਰੈਕਟਰ ਆ ਜੀ, ਨਾ ਟਰੈਕਟਰ ਚਾਲਕ ਕੋਲ ਕੋਈ ਲਾਇਸੈਂਸ ਆ, ਨਾ ਉਹਦੇ ਕਾਗਜ਼ ਪੱਤਰ ਆ, ਤੇ ਟਰਾਲੀ ਓਵਰਲੋਡ ਹੋਣ ਕਰਕੇ ਟਰੈਕਟਰ ਦੋ ਹਿੱਸਿਆਂ 'ਚ ਵੰਡਿਆ ਗਿਆ।
ਹੂੰ ਕੀ
ਜਦ ਕਿ ਬਾਰ-ਬਾਰ ਅਸੀਂ ਕਹਿੰਦੇ ਆ ਵੀ ਕੋਈ ਵੀ ਓਵਰਲੋਡ ਨਾ ਚੱਲੇ, ਆਪਣੇ ਡਾਕੂਮੈਂਟ ਕੋਲ ਨਾਲ ਰੱਖੋ, ਰੱਬ ਨਾ ਕਰੇ ਕੋ ਮਿਸ ਹੈਪਨਿੰਗ ਹੋ ਜਾਂਦੀ, ਕੋਈ ਵਿੱਚ ਉਹਦੇ ਜਿਸ ਤਰ੍ਹਾਂ ਟਰੈਕਟਰ ਤੇ ਟਰਾਲੀ ਇਕੱਠੇ ਹੋਏ ਨੇ ਤੇ ਉਹ ਵਿੱਚ ਟਰੈਕਟਰ ਚਾਲਕ ਆ ਜਾਂਦਾ, ਦੱਸੋ ਉਹਨੂੰ ਉਹ ਹੈ ਸੀ ਕੋਈ ਗੱਲਬਾਤ ਬਚਣ ਦੇ ਕੋਈ ਹੱਲ ਕਰਨਾ
ਜੇ ਜੇ ਹਿਸਾਬ ਨਾਲ ਦੇਖਿਆ ਟਰੈਕਟਰ ਦੇ ਦੋ ਹਿੱਸੇ ਹੋ ਗਏ ਆ, ਇਹ ਓਵਰਲੋਡ ਹੋਣ ਕਾਰਨ ਹੋਇਆ,
ਜੀ। ਬਿਲਕੁਲ ਜੀ, ਦੇਖਣ ਤਾਂ ਇਹੀ ਲੱਗਦਾ ਕਿਉਂਕਿ ਹਜੇ ਸਟਾਰਟਿੰਗ ਓਵਰ ਵਿੱਚ ਤੋਂ ਜਾ ਰਿਹਾ ਟਰੈਕਟਰ, ਨਵਾਂ ਟਰੈਕਟਰ ਆ, ਟਰੈਕਟਰ ਚੜ੍ਹਦੇ ਸਾਰ ਹੀ ਟਰੈਕਟਰ ਦੋ ਹਿੱਸੇ ਹੋ ਗਏ।
ਦੋ ਹਿੱਸੇ ਹੋ ਗਏ।
ਉਹਦਾ ਕਾਰਨ ਇਹੀ ਆ ਵੀ ਟਰੈਕਟਰ ਨੂੰ ਜਿਹੜਾ ਲੋਡ ਆ, ਵਜਨ ਆ, ਉਹ ਪਿੱਛੇ ਵਜਨ ਆ, ਉਹਦੇ ਹੈਸੀਅਤ ਤੋਂ ਜ਼ਿਆਦਾ ਉਹਨੂੰ ਵਜਨ ਦਿੱਤਾ ਗਿਆ ਤਾਂ ਇਹ ਜਾਨੀ ਇਨਸਾਨ ਤੋਂ ਬਚਾਇਆ।
ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਉਹਨੂੰ ਪਹਿਲਾਂ ਇਹੀ ਆ ਕੇ ਪੁੱਛਿਆ ਗਿਆ ਕਿ ਤੇਰੇ ਕੋਲ ਸੱਟ ਚੋਟ ਤਾਂ ਨਹੀਂ ਲੱਗੀ? ਉਹ ਕਹਿੰਦਾ ਮੇਰੇ ਸੱਟ ਚੋਟ ਤੋਂ ਬਚਾਇਆ।
ਟ੍ਰੈਫਿਕ ਅਨੁਕੂਲ ਚੱਲ ਰਹੀ ਹੈ ਬਿਲਕੁਲ।
ਟ੍ਰੈਫਿਕ ਦੀਆਂ ਦੋ ਲਾਈਨਾਂ ਬਲੌਕ ਹੈ ਜੀ, ਇੱਕ ਲਾਈਨ ਚੱਲ ਰਹੀ ਆ, ਹਲਕਾ ਜਾਮ ਹੈ ਜੀ।
ਹਾਂਜੀ, ਠੀਕ ਹੈ ਜੀ।
ਕੋਸ਼ਿਸ਼ ਕਰ ਰਹੇ ਆ ਜੀ ਜਲਦੀ ਜਲਦੀ ਜੇ ਕੋਈ ਇਹ ਸਾਡੇ ਮਦਦ ਕਰਨ, ਟਰੈਕਟਰ ਚਾਲਕ ਵੀ ਨਾਲ ਰੋਕੇ ਤਾਂ ਇਹਨਾਂ ਨੂੰ ਕਿਤੋਂ ਹੈਡਰਾ ਮੰਗਾ ਕੇ ਤਾਂ ਇਹਨੂੰ ਸਾਈਡ ਤੇ ਕਰਵਾਈਏ, ਕਿਉਂਕਿ ਲੋਡ ਹੈ ਟਰਾਲੀ, ਇਸ ਕਰਕੇ ਕਈ ਐਂਗਲ ਤੋਂ ਦੇਖਣਾ ਪੈਣਾ, ਪਿੱਛੇ ਨੂੰ ਟਰਾਲੀ ਜਾ ਸਕਦੀ।